ਮਾਏ ਨੀ ਅਸੀਂ ਕਰਨ ਬ੍ਰਿਹੋਂ ਦਾ ਤੀਰਥ ਹਾਂ ਅੱਜ ਚੱਲੇ, ਖੋਟੇ ਦਮ ਮੁਹੱਬਤ ਵਾਲੇ ਬੰਨ੍ਹ ਉਮਰਾਂ ਦੇ ਪੱਲੇ। ਮਾਏ ਨੀ ਅਸੀਂ ਕਰਨ ਬ੍ਰਿਹੋਂ ਦਾ ਤੀਰਥ ਹਾਂ ਅੱਜ ਚੱਲੇ, ਖੋਟੇ ਦਮ ਮੁਹੱਬਤ ਵਾਲੇ ਬੰਨ੍ਹ ਉਮਰਾਂ ਦੇ ਪੱਲੇ। ਸੱਦ ਸੁਨਿਆਰੇ ਪ੍ਰੀਤ ਨਗਰ ਦੇ, ਸੱਦ ਸੁਨਿਆਰੇ ਪ੍ਰੀਤ ਨਗਰ ਦੇ, ਇੱਕ ਕਰਕੇ ਮੋੜਾਂ, ਸੋਨਾ ਸਮਝ ਵਿਆਜੇ ਸਨ ਜੋ ਮੈਂ ਪੀਤਲ ਦੇ ਛੱਲੇ। ਸੱਦ ਸੁਨਿਆਰੇ ਪ੍ਰੀਤ ਨਗਰ ਦੇ, ਇੱਕ ਇੱਕ ਕਰਕੇ ਮੋੜਾਂ, ਸੋਨਾ ਸਮਝ ਵਿਆਜੇ ਸਨ ਜੋ ਮੈਂ ਪਿੱਤਲ ਦੇ ਛੱਲੇ। ਮਾਏ ਨੀ ਅਸੀਂ ਕਰਨ ਬ੍ਰਿਹੋਂ ਦਾ ਤੀਰਥ ਹਾਂ ਅੱਜ ਚੱਲੇ, ਯਾਦਾਂ ਦਾ ਇੱਕ ਮਿੱਸਾ ਟੁੱਕਰ ਬੰਨ੍ਹ ਉਮਰਾਂ ਦੇ ਪੱਲੇ। ਕਰਾਂ ਸਰਾਧ ਪਰੋਹਤ ਸੱਦਾਂ, ਕਰਾਂ ਸਰਾਧ ਪਰੋਹਤ ਸੱਦਾਂ, ਪੀੜ ਮਰੇ ਜੇ ਦਿਲ ਦੀ। ਕਰਾਂ ਸਰਾਧ, ਵਾਹ, ਕਰਾਂ ਸਰਾਧ ਪਰੋਹਤ ਸੱਦਾਂ, ਪੀੜ ਮਰੇ ਜੇ ਦਿਲ ਦੀ, ਦਿਆਂ ਦਖਣਾ ਸੁੱਚੇ ਮੋਤੀ ਕਰਨ ਜ਼ਖਮਾਂ ਦੇ ਅੱਲੇ। ਕਰਾਂ ਸਰਾਧ ਪਰੋਹਤ ਸੱਦਾਂ, ਪੀੜ ਮਰੇ ਜੇ ਦਿਲ ਦੀ, ਦਿਆਂ ਦਖਣਾ ਸੁੱਚੇ ਮੋਤੀ ਕਰਨ ਜ਼ਖਮਾਂ ਜੇ ਅੱਲੇ। ਮਾਏ ਨੀ ਅਸੀਂ ਕਰਨ ਬ੍ਰਿਹੋਂ ਦਾ ਤੀਰਥ ਹਾਂ ਅੱਜ ਚੱਲੇ, ਗੀਤਾਂ ਦਾ ਇੱਕ ਹਾੜ ਤਪਦਾ ਬੰਨ੍ਹ ਉਮਰਾਂ ਦੇ ਪੱਲੇ। ਤਾੜੀ ਮਾਰ ਉੱਡਦੇ ਨਹੀਂ, ਤਾੜੀ ਮਾਰ ਉੱਡਦੇ ਨਹੀਂ ਬੱਦਲਾਂ ਦੇ ਮਾਲੀ ਤੋਂ, ਤਾੜੀ ਮਾਰ ਉੱਡਦੇ ਨਹੀਂ ਬੱਦਲਾਂ ਦੇ ਮਾਲੀ ਤੋਂ, ਅੱਜ ਕਿਰਨਾਂ ਦੇ ਕਾਠੇ ਤੋਂ ਤੇ ਧਰਤੀ ਨੂੰ ਟੁੱਕ ਚੱਲੇ। ਤਾੜੀ ਮਾਰ ਉੱਡਦੇ ਨਹੀਂ ਬੱਦਲਾਂ ਦੇ ਮਾਲੀ ਤੋਂ, ਅੱਜ ਕਿਰਨਾਂ ਦੇ ਕਾਠੇ ਤੋਂ ਤੇ ਧਰਤੀ ਨੂੰ ਟੁੱਕ ਚੱਲੇ। ਤਾੜੀ ਮਾਰ ਉੱਡਦੇ ਨਹੀਂ ਬੱਦਲਾਂ ਦੇ ਮਾਲੀ ਤੋਂ, ਅੱਜ ਕਿਰਨਾਂ ਦੇ ਕਾਠੇ ਤੋਂ ਤੇ ਧਰਤੀ ਨੂੰ ਟੁੱਕ ਚੱਲੇ। ਮਾਏ ਨੀ ਮਾਏ ਅਸੀਂ ਕਰਨ ਬ੍ਰਿਹੋਂ ਦਾ ਤੀਰਥ ਹਾਂ ਅੱਜ ਚੱਲੇ, ਮਹਿਕ ਸੱਜਣ ਦੇ ਸਾਹਾਂ ਦੀ ਅੱਜ ਬੰਨ੍ਹ ਉਮਰਾਂ ਦੇ ਪੱਲੇ। ਮਾਏ ਨੀ ਮਾਏ ਅਸੀਂ ਕਰਨ ਬ੍ਰਿਹੋਂ ਦਾ ਤੀਰਥ ਹਾਂ ਅੱਜ ਚੱਲੇ, ਮਹਿਕ ਸੱਜਣਾ ਦੇ ਸਾਹਾਂ ਦੀ ਅੱਜ ਬੰਨ੍ਹ ਉਮਰਾਂ ਦੇ ਪੱਲੇ। ਕੋਤਰ ਸੋ ਮੈਂ ਕੰਜਕ ਭਾਵਾਂ, ਕੋਤਰ ਸੋ ਮੈਂ ਕੰਜਕ ਭਾਵਾਂ, ਨਾਲ ਲੱਕੜਾਂ ਪੂੰਝਾਂ, ਜੇ ਰੱਬ ਯਾਰ ਮਿਲਾਵੇ ਛੇਤੀ ਛੇਤੀ ਮੌਤ ਜਾਂ ਘੱਲੇ। ਜੇ ਰੱਬ ਯਾਰ ਮਿਲਾਵੇ ਛੇਤੀ ਛੇਤੀ ਮੌਤ ਜਾਂ ਘੱਲੇ। ਮਾਏ ਨੀ ਅਸੀਂ ਕਰਨ ਬ੍ਰਿਹੋਂ ਦਾ ਤੀਰਥ ਹਾਂ ਅੱਜ ਚੱਲੇ, ਚੜ੍ਹੀ ਜਵਾਨੀ ਦਾ ਫੁਲਕਾਰਾ ਬੰਨ੍ਹ ਉਮਰਾਂ ਦੇ ਪੱਲੇ।
ਸ਼ਹੀਦ ਸੁਹਾਵਾਂ ਦਾ ਕਿੰਜ ਪੀਵੇ, ਸ਼ਹਿਦ ਸੁਹਾਵਾਂ ਦਾ ਕਿੰਜ ਪੀਵੇ, ਸ਼ਹਿਦ ਸੁਹਾਵਾਂ ਦਾ ਕਿੰਜ ਪੀਵੇ, ਕਾਲੀ ਰਾਤ ਮਘੌਰੀ। ਚੰਨ ਦੇ ਖੱਗਿਓਂ ਚਾਨਣ ਜੋ ਅੱਜ ਲੈ ਗਏ ਮੇਘ ਨਿਕੱਲੇ। ਮਾਏ ਨੀ ਅਸੀਂ ਕਰਨ ਬ੍ਰਿਹੋਂ ਦਾ ਤੀਰਥ ਹਾਂ ਅੱਜ ਚੱਲੇ। ਡੁੱਬਲ ਤਪੀ ਦਿਲ ਤੇ ਥਲ ਦੀ ਬੰਨ੍ਹ ਉਮਰਾਂ ਦੇ ਪੱਲੇ। ਹੇਕ ਗੁਲੇਲਿਆਂ ਵਰਗੀ ਲਾ ਕੇ ਗਾਵਨ ਗੀਤ ਹਿਜਰ ਦੇ, ਹੇਕ ਗੁਲੇਲਿਆਂ ਵਰਗੀ ਲਾ ਕੇ ਗਾਵਨ ਗੀਤ ਹਿਜਰ ਦੇ, ਅੱਜ ਪਰਦੇਸਣਾਂ ਪੌਣਾਂ ਥੱਕੀਆਂ ਬਹਿ ਰੁੱਖਾਂ ਦੇ ਥੱਲੇ। ਹਿਜਰ ਗੁਲੇਲ ਵਰਗੀ ਲਾ ਕੇ ਗਾਵਨ ਗੀਤ ਹਿਜਰ ਦੇ, ਅੱਜ ਪਰਦੇਸਣਾਂ ਪੌਣਾਂ ਥੱਕੀਆਂ ਬਹਿ ਰੁੱਖਾਂ ਦੇ ਥੱਲੇ। ਮਾਏ ਨੀ ਅਸੀਂ ਕਰਨ ਬ੍ਰਿਹੋਂ ਦਾ ਤੀਰਥ ਹਾਂ ਅੱਜ ਚੱਲੇ। ਹੰਝੂਆਂ ਦੀ ਇੱਕ ਕੁੱਲ ਵਗੇਂਦੀ ਬੰਨ੍ਹ ਉਮਰਾਂ ਦੇ ਪੱਲੇ। ਇੱਕ ਹੱਥ ਕਾਸਾ ਇੱਕ ਹੱਥ ਮਾਲਾ, ਗਲ ਵਿੱਚ ਪਾ ਕੇ ਬਗਲੀ, ਜਿੱਤ ਵੱਲ ਯਾਰ ਗਿਆ ਨੀ ਮਾਏ ਟੁਰ ਚੱਲਿਆਂ ਉਤ ਵੱਲੇ। ਇੱਕ ਹੱਥ ਕਾਸਾ ਇੱਕ ਹੱਥ ਮਾਲਾ, ਗਲ ਵਿੱਚ ਪਾ ਕੇ ਬਗਲੀ, ਜਿੱਤ ਵੱਲ ਯਾਰ ਗਿਆ ਨੀ ਮਾਏ ਟੁਰ ਚੱਲਿਆਂ ਉਤ ਵੱਲੇ। ਮਾਏ ਨੀ ਅਸੀਂ ਕਰਨ ਬ੍ਰਿਹੋਂ ਦਾ ਤੀਰਥ ਹਾਂ ਅੱਜ ਚੱਲੇ। ਖੋਟੇ ਦਮ ਮੁਹੱਬਤ ਵਾਲੇ ਬੰਨ੍ਹ ਉਮਰਾਂ ਦੇ ਪੱਲੇ।